ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਕਬੱਡੀ ਕਮੈਂਟੇਟਰ ਨਿਰਮਲ ਲੰਗੇਆਣਾ। ਸੋ ਅੱਜ ਅਸੀਂ ਖੜੇ ਹਾਂ ਅ, ਸੱਚਖੰਡ ਵਾਸੀ ਸੰਤ ਬਾਬਾ ਨਾਜਰ ਸਿੰਘ ਜੀ ਖੇਡ ਸਟੇਡੀਅਮ ਦੇ ਵਿੱਚ। ਸੋ ਆਉਣ ਵਾਲੀ ਉੱਨੀ, ਵੀਹ ਤੇ ਇੱਕੀ ਫਰਵਰੀ ਨੂੰ ਆਪਾਂ ਇੱਕ ਵੱਡਾ ਖੇਡ ਮੇਲਾ ਪਿੰਡ 'ਚ ਕਰਾਉਣ ਜਾ ਰਹੇ ਹਾਂ ਜੀ, ਮਹਾਂਪੁਰਸ਼ਾਂ ਦੀ ਯਾਦ ਵਿੱਚ। ਸੱਚਖੰਡ ਵਾਸੀ ਸੰਤ ਬਾਬਾ ਨਾਜਰ ਸਿੰਘ ਜੀ ਮਹਾਂਪੁਰਸ਼ਾਂ ਨੇ ਸਾਡੇ ਨਗਰ 'ਚ ਪੈਂਤੀ ਸਾਲ ਤਪੱਸਿਆ ਕੀਤੀ ਹੈ। ਅਸੀਂ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਸਰਬ ਸਾਂਝਾ ਕਹਿ ਸਕਦੇ ਹਾਂ। ਇਹ ਕਿਸੇ ਪਾਰਟੀ ਦੇ ਪੱਖ 'ਚ ਨਹੀਂ ਹੈ, ਕਿਸੇ ਹਰ ਸਿਆਸਤ ਦੇ ਪੱਖ ਤੋਂ ਉੱਪਰ ਉੱਠ ਕੇ, ਕਿਉਂਕਿ ਤੁਸੀਂ ਕੈ- ਕੈਮਰਾ ਮਾਰ ਦਿਓ, ਇਹਦੇ ਵਿੱਚ ਹਰ ਸਿਆਸੀ ਪਾਰਟੀ ਦੇ ਬੰਦੇ ਖੜੇ ਆ। ਸਾਬਕਾ ਸਰਪੰਚ, ਮੌਜੂਦਾ ਸਰਪੰਚ, ਸਾਰੀਆਂ ਪੰਚਾਇਤਾਂ ਦੇ ਸਾਡੇ ਨੁਮਾਇੰਦੇ ਨਾਲ ਆ। ਇਹ ਟੂਰਨਾਮੈਂਟ ਸਾਡੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਸਾਨੂੰ ਬਹੁਤ ਵੱਡੀ ਰਾਸ਼ੀ ਬਾਹਰੋਂ ਪਹੁੰਚ ਕੀਤੀ ਹੈ। ਇਹ ਟੂਰਨਾਮੈਂਟ ਕਰਾਉਣ ਦਾ ਅਸਲ ਮਕਸਦ ਸਾਡਾ ਇਹ ਹੈ ਕਿ ਪੰਜਾਬ ਦੀ ਧਰਤੀ ਇੱਕ ਪਵਿੱਤਰ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਅੱਜ ਛੇਵਾਂ ਦਰਿਆ ਇੱਥੇ ਨਸ਼ਿਆਂ ਦਾ ਵਗ ਰਿਹਾ ਹੈ। ਇਸ ਨੂੰ ਠੱਲ ਪਾਉਣ ਦੀ ਖਾਤਰ ਸਾਡੇ ਕੋਲੇ ਇੱਕੋ ਇੱਕ ਉਪਰਾਲਾ ਹੈ ਵੀ ਅਸੀਂ ਨੌਜਵਾਨ ਪੀੜ੍ਹੀ ਨੂੰ ਇਹਨਾਂ ਗਰਾਊਂਡਾਂ ਨਾਲ ਜੋੜ ਕੇ, ਨਸ਼ਿਆਂ ਤੋਂ ਬਚਾ ਕੇ ਤਾਂ ਅਸੀਂ ਖੇਡਾਂ ਵੱਲ ਲਾ ਸਕਦੇ ਹਾਂ, ਕਿਉਂਕਿ ਬੜਾ ਮਾੜਾ ਭਵਿੱਖ ਚੱਲ ਰਿਹਾ, ਸਮਾਂ- ਸਮਾਂ ਚੱਲ ਰਿਹਾ ਹੈ। ਔਰ ਇਹ ਟੂਰਨਾਮੈਂਟ ਜਿਹੜਾ ਬਹੁਤ ਜੰਗੀ ਪੱਧਰ ਤੇ ਕਰਾਇਆ ਜਾ ਰਿਹਾ ਹੈ। ਪਹਿਲਾ ਇਨਾਮ ਕਬੱਡੀ ਓਪਨ ਦਾ ਜਿਹੜਾ ਅਸੀਂ ਰੱਖ ਰਹੇ ਹਾਂ ਇੱਕ ਲੱਖ ਰੁਪਈਆ ਔਰ ਦੂਸਰਾ ਇਨਾਮ ਪਚੱਤਰ ਹਜ਼ਾਰ ਰੁਪਈਆ। ਬੈਸਟਾਂ ਨੂੰ ਜਿਹੜੇ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਨਗਦ ਰਾਸ਼ੀ ਦੇ ਕੇ ਮਾਨ ਸਨਮਾਨ ਤੇ ਜਾਣਗੇ ਔਰ ਵਾਜਬ ਕਿਰਾਇਆ ਸਾਰੀਆਂ ਟੀਮਾਂ ਦਿੱਤਾ ਜਾਊਗਾ। ਔਰ ਛੋਟੀਆਂ ਜਿਹੜੀਆਂ ਵਜਨੀ ਟੀਮਾਂ ਅਸੀਂ ਵਜਨ ਕਰਾ ਰਹੇ ਹਾਂ, ਅਠਾਹਠ ਕਿਲੋ ਕਰਾ ਰਹੇ ਹਾਂ, ਅਠਤਾਲੀ ਕਿਲੋ ਕਰਾ ਰਹੇ ਹਾਂ ਔਰ ਪੈਂਤੀ ਕਿਲੋ ਕਰਾ ਰਹੇ ਹਾਂ, ਉਹਨਾਂ ਵਿੱਚ ਵੀ ਖਿਡਾਰੀਆਂ ਨੂੰ ਵਧੀਆ ਮਾਨ ਸਨਮਾਨ ਤੇ ਜਾਣਗੇ, ਉਹਨਾਂ ਨੂੰ ਵੀ ਕਿਰਾਇਆ ਵਾਜਬ ਕਿਰਾਇਆ ਦਿੱਤਾ ਜਾਊਗਾ। ਇਹ ਸਾਡੇ ਟੂਰਨਾਮੈਂਟ ਦੀ ਮੈਂ ਸਮਝਦਾ ਵੀ ਪਹਿਲੀ ਇੱਕ ਪਿਰਤ ਪਾਈ ਜਾਊਗੀ। ਆਮ ਟੂਰਨਾਮੈਂਟਾਂ ਤੇ ਛੋਟੇ ਖਿਡਾਰੀਆਂ ਦਾ ਮਾਨ ਸਨਮਾਨ ਨਹੀਂ ਕੀਤਾ ਜਾ ਰਿਹਾ ਹੈਗਾ। ਔਰ ਇਹ ਟੂਰਨਾਮੈਂਟਾਂ ਫਿਰ ਦੱਸਦੇ ਹਾਂ ਵੀ ਇੱਕ ਸਰਬ ਸਾਂਝਾ ਕਹਿ ਸਕਦਾ ਮੈਂ ਸਾਲਾਨਾ ਖੇਡ ਮੇਲਾ ਹੈ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਆ। ਸਾਡੇ ਐਨ ਆਰ I ਭਰਾਵਾਂ ਨੇ ਸਾਨੂੰ ਬਹੁਤ ਵੱਡੀ, ਸਾਡੀ ਆਸ ਤੋਂ ਵੱਧ ਕੇ ਰਾਸ਼ੀ ਦਿੱਤੀ। ਮੈਂ ਨਾਂ ਬੋਲਾਂਗਾ ਤਾਂ ਨਾਂ ਕਾਫੀ ਬਣ ਜਾਣਗੇ। ਸਰਦਾਰ ਨਿਰਮਲ ਸਿੰਘ ਜੀ ਬਰਾੜ ਸਾਹਿਬ ਕੈਨੇਡਾ ਤੋਂ ਔਰ ਹਰਚਰਨ ਸਿੰਘ ਜੀ ਸਰਪੰਚ ਸਾਹਿਬ ਔਰ ਸਾਡੇ ਅਮਨ ਬਰਾੜ ਜੀ, ਉਹ ਵੀ ਯੂ ਐਸ ਏ ਤੋਂ ਵਿਸ਼- ਵਿਸ਼ੇਸ਼ ਤੌਰ ਤੇ ਟੂਰਨਾਮੈਂਟ ਲਈ ਪੁੱਜੇ ਆ। ਹੋਰ ਬਹੁਤ ਸਾਰੇ ਵੀਰ ਪੁੱਜੇ ਆ, ਮੈਂ ਸਾਰਿਆਂ ਦਾ ਜ਼ਿਕਰ ਨਹੀਂ ਕਰ ਸਕਦਾ। ਨਾਮ ਬਾਬਾ ਨਾਜਰ ਸਿੰਘ ਉਹਨੇ ਸਾਰਿਆਂ ਦੇ ਆਪ ਜਾਣਦਾ ਹੈ। ਸੋ ਮੇਰੀ ਨਿਮਰਤਾ ਸਹਿਤ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਇਲਾਕੇ ਨੂੰ ਬੇਨਤੀ ਵੀ ਇਸ ਟੂਰਨਾਮੈਂਟ 'ਚ ਪਹੁੰਚ ਕੇ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਨੂੰ ਅ, ਦੀ ਰੌਣਕ ਨੂੰ ਵਧਾਉਣਾ ਔਰ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਨੂੰ ਅੱਗੇ ਲਿਜਾਣ ਦੀ ਸਾਡੇ ਨਾਲ ਮਦਦ ਕਰਨੀ ਹੈ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਮੀਡੀਆ ਵਾਲੇ ਵੀਰਾਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਹੋਇਆ ਸਤਿ ਸ੍ਰੀ ਅਕਾਲ ਕਹਿੰਦਾ ਤੇ ਸੱਚਖੰਡ ਵਾਸੀ ਸੰਤ ਬਾਬਾ ਨਾਜਰ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪਿਛਲੇ ਸਾਲਾਂ ਦੀ ਤਰ੍ਹਾਂ ਸਾਡੇ ਲੰਗੇਆਣਾ ਨਵਾਂ ਦੇ ਨਗਰ ਨਿਵਾਸੀਆਂ ਵੱਲੋਂ ਸਾਲਾਨਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਉੱਨੀ, ਵੀਹ ਤੇ ਇੱਕੀ ਫਰਵਰੀ ਨੂੰ। ਇੱਕੀ ਫਰਵਰੀ ਨੂੰ ਫਾਈਨਲ ਜਿਹੜੇ ਮੁਕਾਬਲੇ ਹੋਣਗੇ ਤੇ ਇਹ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਨਗਰ ਵੱਲੋਂ ਰਲ ਮਿਲ ਕੇ ਤੇ ਐਨ ਆਰ ਆਈ ਵੀਰਾਂ ਵੱਲੋਂ ਸਹਿਯੋਗ ਦੇ ਕੇ ਕਰਵਾਇਆ ਜਾ ਰਿਹਾ ਹੈ। ਇਸ ਦੇ ਤੁਸੀਂ ਦੇਖ ਰਹੇ ਹੋ ਅੱਜ ਇਸ ਮੌਕੇ ਤੇ ਸਾਰੇ ਨਗਰ ਦੇ ਪਤਵੰਤੇ ਸੱਜਣ, ਗ੍ਰਾਮ ਪੰਚਾਇਤ ਸਰਪੰਚ ਹਰਚਰਨ ਸਿੰਘ ਬਰਾੜ ਤੇ ਹੋਰ ਸਾਰੇ ਨਗਰ ਦੇ ਆਗੂ ਸਰਦਾਰ ਬਲਤੇਜ ਸਿੰਘ ਆ, ਸੁਖਵੀਰ ਸਿੰਘ ਸੁੱਖਾ ਬਰਾੜ ਆ, ਐਨ ਆਰ I ਵੀਰ ਵੀ ਆਏ ਹੋਏ ਇਸ ਮੌਕੇ ਤੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਤੇ ਇਹ ਪੋਸਟਰ ਅੱਜ ਰਿਲੀਜ਼ ਕੀਤਾ ਗਿਆ ਤੇ ਇਸ ਗੱਲ ਲਈ ਖੁਸ਼ੀ ਹੋ ਰਹੀ ਹੈ ਕਿ ਨੌਜਵਾਨਾਂ ਲਈ ਇਹ ਉਪਰਾਲਾ ਸਾਡੇ ਨਗਰ ਵੱਲੋਂ ਕੀਤਾ ਜਾ ਰਿਹਾ। ਧੰਨਵਾਦ।
ਅੱਜ ਪਿੰਡ ਲੰਗੇਆਣਾ ਨਵਾਂ ਦੇ ਇਸ ਖੇਡ ਸਟੇਡੀਅਮ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਨਾਜਰ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਉੱਨੀ, ਵੀਹ ਤੇ ਇੱਕੀ ਫਰਵਰੀ ਨੂੰ ਪਿੰਡ ਦੇ ਵਿੱਚ ਕਬੱਡੀ ਦਾ ਜਿਹੜਾ ਬਹੁਤ ਵੱਡਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਅੱਜ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਔਰ ਐਨ ਆਰ I ਵੀਰਾਂ ਵੱਲੋਂ, ਸਾਰੇ ਹੀ ਪਿੰਡ ਦੀਆਂ ਮੋਹਤਬਰ ਸਿਆਸੀ ਸ਼ਖਸੀਅਤਾਂ ਵੱਲੋਂ ਜਿਹੜਾ ਪੋਸਟਰ ਹੈ ਟੂਰਨਾਮੈਂਟ ਦਾ, ਉਹ ਰਿਲੀਜ਼ ਕੀਤਾ ਗਿਆ ਹੈ ਔਰ ਜਿਹਦੇ 'ਚ ਬਹੁਤ ਵੱਡੇ ਖੇਡ ਮੁਕਾਬਲੇ ਆ ਜਿਹੜੇ ਉਹ ਹੋਣ ਜਾ ਰਹੇ ਆ। ਔਰ ਅਸੀਂ ਖਿਡਾਰੀਆਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਕਿ ਇਸ ਟੂਰਨਾਮੈਂਟ ਦੇ ਵਿੱਚ ਵੱਧ ਚੜ੍ਹ ਕੇ ਪਾਰਟੀਸਪੇਟ ਕਰੋ। ਔਰ ਹੋਰ ਵੀ ਜਿੰਨੇ ਐਨ ਆਰ I ਭਰਾ ਹੈ ਔਰ ਸਮੁੱਚੇ ਨਗਰ ਨਿਵਾਸੀ ਹੈ, ਇਲਾਕਾ ਨਿਵਾਸੀ ਹੈ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਔਰ ਸਾਰੇ ਦਰਸ਼ਕ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤਿੰਨ ਦਿਨ ਦੇ ਇਸ ਖੇਡ ਟੂਰਨਾਮੈਂਟ ਦੇ ਵਿੱਚ ਉੱਨੀ, ਵੀਹ ਤੇ ਇੱਕੀ ਫਰਵਰੀ ਨੂੰ ਵੱਧ ਚੜ੍ਹ ਕੇ ਜਿਹੜਾ ਇੱਥੇ ਵੱਧ ਤੋਂ ਵੱਧ ਆਓ ਤੇ ਖੇਡ ਮੇਲੇ ਦਾ ਜਿਹੜਾ ਆਨੰਦ ਮਾਣੋ। ਔਰ ਅੱਜ ਜਿਹੜਾ ਅਸੀਂ ਇਹਦਾ ਪੋਸਟਰ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਜਿਹਦੇ 'ਚ ਵੱਡੇ ਇਨਾਮ ਹੈ ਜਿਹੜੇ ਉਹ ਖਿਡਾਰੀਆਂ ਨੂੰ ਦਿੱਤੇ ਜਾਣਗੇ। ਬੈਸਟ ਰੇਡਰ ਨੂੰ, ਬੈਸਟ ਜਾਫੀ ਨੂੰ ਵੱਡੇ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਊਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਲੰਗੇਆਣਾ ਨਵਾਂ ਵਿਖੇ ਸੰਤ ਸੱਚਖੰਡ ਵਾਸੀ ਸੰਤ ਬਾਬਾ ਨਾਜਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸਾਰੇ ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੰਗੀ ਪੱਧਰ ਤੇ ਵੀ ਟੂਰਨਾਮੈਂਟ ਕਰਵਾਇਆ ਜਾ। ਸਾਰੇ ਖਿਡਾਰੀਆਂ ਨੂੰ ਰੈਗੂਲੇਸ਼ਨ, ਰੂਲ ਸਭ ਕੁਝ ਸਖਤ ਹੋਵੇਗਾ ਤੇ ਜੰਗੀ ਪੱਧਰ ਤੇ ਟੂਰਨਾਮੈਂਟ ਹੋਵੇਗਾ, ਜੋ ਕਿ ਜੋ ਇਲਾਕੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਇਹ ਕਬੱਡੀ ਕੱਪ ਦਾ ਸਭ ਨੂੰ ਪਤਾ ਲੱਗ ਚੁੱਕੇ ਵੀ ਲੰਗੇਆਣਾ ਨਵਾਂ ਵਿਖੇ ਉੱਨੀ, ਵੀਹ, ਇੱਕੀ ਤਰੀਕ ਨੂੰ ਇਹ ਕੱਪ ਕਰਵਾਇਆ ਜਾ ਰਿਹਾ। ਸਾਰੀ ਸੰਗਤ ਨੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।